ਸੇਕੋਂ ਦਾ ਕੀਤਾ ਹੈ ਉਹ ਭਿੰਡਰਾਂ ਵਾਲੇ ਟੋਲੇ ਨੇ ਕੀਤਾ ਜਦੋਂ ਇਹਨਾਂ ਨੇ ਟਕਸਾਲ ਨੂੰ ਬਾਬਾ ਦੀਪ ਸਿੰਘ ਦੇ ਨਾਲ ਜੋੜਿਆ ਉਦੋਂ ਪਹਿਲਾਂ ਇਹਨਾਂ ਨੇ ਟਕਸਾਲ ਨੂੰ ਭਾਈ ਮਨੀ ਸਿੰਘ ਦੇ ਨਾਲ ਜੋੜਿਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੁਝ ਪੰਥ ਦੇ ਠੇਕੇਦਾਰਾਂ ਦੀ ਮੈਂ ਗੱਲ ਕਰਨੀ ਹੈ ਖਾਸ ਕਰਕੇ ਜਿਨ੍ਹਾਂ ਨੇ ਪੰਥ ਦੇ ਨਾਮ ਤੇ ਠੇਕੇਦਾਰੀ ਕਰਕੇ ਆਪਣੇ ਆਪ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਥ ਕੇਵਲ ਸਾਡਾ ਹੈ ਮੈਂ ਉਹਨਾਂ ਦੀ ਗੱਲ ਕਰਨੀ ਹੈ ਜੇ ਸਭ ਤੋਂ ਵੱਧ ਨੁਕਸਾਨ ਸੇਕ ਕੌਮ ਦਾ ਕੀਤਾ ਉਹ ਭਿੰਡਰਾਂ ਵਾਲੇ ਟੋਲੇ ਨੇ ਕੀਤਾ ਤੁਹਾਨੂੰ ਪਤਾ ਹੋਣਾ ਹੈ ਜਦੋਂ ਇਹਨਾਂ ਨੇ ਟਕਸਾਲ ਨੂੰ ਬਾਬਾ ਦੀਪ ਸਿੰਘ ਦੇ ਨਾਲ ਜੋੜਿਆ ਉਦੋਂ ਪਹਿਲਾਂ ਇਹਨਾਂ ਨੇ ਟਕਸਾਲ ਨੂੰ ਭਾਈ ਮਨੀ ਸਿੰਘ ਦੇ ਨਾਲ ਜੋੜਿਆ ਸੀ ਇਹ ਕਿਹਾ ਗਿਆ ਕਿ ਹੀਲਾ ਵਸੀਲਾ ਕਰਕੇ ਜਿਹੜੇ ਟਕਸਾਲ ਹੈ ਭਾਈ ਮਨੀ ਸਿੰਘ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਇਹਨਾਂ ਨੇ ਜਦੋਂ ਇਹ ਸਮਝਿਆ ਕਿ ਭਾਈ ਮਨੀ ਸਿੰਘ ਤਾਂ ਮਾਲਵੇ ਦੇ ਰਹਿਣ ਵਾਲੇ ਆ ਫਿਰ ਇਹਨਾਂ ਨੇ ਮੱਝ ਦੇ ਵਿੱਚੋਂ ਬਾਬਾ ਦੀਪ ਸਿੰਘ ਨੂੰ ਲਭਿਆ ਬਾਬਾ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹ ਮੱਝ ਦੇ ਨੇ ਹਾਲਾਂਕਿ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਦਾ ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋਗੇ 200 ਸਾਲ ਦਾ ਫਰਕ ਹੈ ਕੋਈ ਲੈਣਾ ਦੇਣਾ ਨਹੀਂ ਬਾਬਾ ਦੀਪ ਸਿੰਘ ਦੇ ਨਾਲ ਇਹਨਾਂ ਟਕਸਾਲੀਆਂ ਦਾ ਤੇ ਟਕਸਾਲ ਦੇ ਵਿੱਚ ਉਹ ਹੀ ਇਹਨਾਂ ਨੇ ਸੰਤ ਜਨੈਲ ਸਿੰਘ ਨੂੰ ਪੈਦਾ ਕੀਤਾ ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਨਾ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਜਿੰਨੇ ਵੀ ਸੰਜਨਾਇਲ ਸਿੰਘ ਭਿੰਡਰਾਵਾਲੇ ਦੇ ਚੇਲੇ ਚਪਟੇ ਨੇ ਚੋਲਿਆਂ ਵਾਲੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਇਹ ਜਿੰਨੇ ਵੀ ਗੱਲ ਕਰਦੇ ਨੇ ਭਿੰਡਰਾਵਾਲੇ ਨੇ ਆਹ ਕਰਤਾ ਭਿੰਡਰਾਵਾਲੇ ਨੇ ਐਦਾਂ ਕੀਤਾ ਸੀ ਭਿੰਡਰਾਵਾਲੇ ਨੇ ਸੈਂਟਰ ਨਾਲ ਟੱਕਰ ਲਾਈ ਸੀ ਪਿੰਡਰਾਵਾਲੇ ਨੇ ਆੜਮੀ ਨੂੰ ਹਰਾਤਾ ਜਿੰਨੀਆਂ ਵੀ ਗੱਪਾਂ ਸੂਰਜ ਪ੍ਰਕਾਸ਼ ਵਿੱਚ ਸੰਤੋਖ ਸਿੰਘ ਨੇ ਮਾਰੀਆਂ ਸੀ ਉਹ ਗੱਪਾਂ ਪਿੰਡਰਾਵਾਲੇ ਨੇ ਮਾਰੀਆਂ ਸੀ ਮਤਲਬ ਕਹਿਣ ਤੋਂ ਜੇ ਸਿੱਧੇ ਤੌਰ ਤੇ ਕੋਈ ਇਹ ਪੁੱਛਣਾ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜਨ ਦੀ ਜਿਹੜੀ ਗੱਲਬਾਤ ਕੀਤੀ ਹੈ ਨਾ ਉਹ ਇਹਨਾਂ ਟਕਸਾਲੀਆਂ ਨੇ ਕੀਤੀ ਹੈ ਜਦੋਂ ਤੁਸੀਂ ਕੋਈ ਤਰਕ ਦੇ ਨਾਲ ਦਲੀਲ ਦੇ ਨਾਲ ਗੱਲ ਕਰੋਗੇ ਉਹਨਾਂ ਕੋਲੇ ਗਾਲੀ ਗਲੋ ਚੰਗਿਆ। ਸੁਰੇਨ ਕੋਲੇ ਕੋਈ ਮਤਲਬ ਨਹੀਂ। ਤੇ ਹੁਣ ਤੁਸੀਂ ਗੱਲ ਅਮਰਤਪਾਲ ਦੀ ਕਰ ਲਓ। ਅਮਰਤਪਾਲ ਕੋਲੇ ਗੁਰਮਤ ਦਾ ਕਿਣਕਾ ਵੀ ਨਹੀਂ। ਨਾ ਸਮਾਜ ਪੱਖ ਤੋਂ, ਨਾ ਨਾ ਰਾਜਨੀਤਿਕ ਪੱਖ ਤੋਂ, ਨਾ ਧਾਰਮਿਕ ਪੱਖ ਤੋਂ। ਕੁਝ ਵੀ ਨਹੀਂ। ਪਰ ਇਹਨਾਂ ਨੇ ਪੰਪ ਮਾਰ ਮਾਰ ਕੇ ਉਹਨੂੰ ਵਹਾ ਰਿਹਾ। ਹੁਣ ਜੇ ਤਾਅਵੇ ਦਿੱਤਾ ਮੈਂ ਇਹ ਗੱਲ ਤਾਂ ਕੀਤੀ ਕਿਉਂਕਿ ਅਤਵਾਦ ਜਿਹੜਾ ਉਹ ਜ਼ਿਆਦਾਤਰ ਪਿੰਡਾਂ ਵਾਲੇ ਵੇਲੇ ਉਭਾਰਿਆ ਗਿਆ ਜਿਹੜਾ ਨੁਕਸਾਨ ਉਦੋਂ ਹੋਇਆ 35-40 ਹਜ਼ਾਰ ਨਿਹੱਥੇ ਲੋਕ ਦਰਵਾਸਰ ਸਰ ਦੇ ਵਿੱਚ ਮਾਰੇ ਗਏ ਉਹ ਕਿਦੇ ਕਰਕੇ ਪਿੰਡਾਂ ਵਾਲੇ ਕਰਕੇ ਮਾਰੇ ਗਏ ਤੇ ਹੁਣ ਮੈਂ ਜਿਹੜੀ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕੀ ਹੈ ਜਿਹੜੇ ਵੀ ਇਹ ਚੋਲਿਆਂ ਵਾਲੇ ਨੇ ਗੋਲ ਪੱਗਾਂ ਵਾਲੇ ਨੇ ਜਿਹੜੇ ਕਹਿੰਦੇ ਇਸ ਤਕਸਾਲ ਨੇ ਆ ਉਹ ਇਹਨਾਂ ਕੋਲੇ ਦਲੀਲ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਵੱਧੋ ਵੱਧ ਗਾਲਾਂ ਕਢੋ ਗੁੰਡਾਗਰਦੀ ਕਰੋ ਅਸਲਾ ਪ੍ਰਮੋਟ ਕਰੋ ਅਸੀਂ ਗੁਲਾਮ ਆ ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰੋ ਸਾਨੂੰ ਖਾਲਿਸਤਾਨ ਚਾਹੀਦਾ ਸਾਨੂੰ ਆਜ਼ਾਦੀ ਚਾਹੀਦੀ ਹੈ ਜੜੀ ਗੇ ਫੁਕਰੀਆਂ ਨੇ ਸਾਬੇ ਮਾਰ ਰਏ ਆ ਕੱਲ ਇੱਕ ਫੁਕਰੇ ਜੇ ਬੰਦੇ ਦਾ ਮੈਨੂੰ ਫੋਨ ਆਇਆ ਕਹਿੰਦਾ ਤੁਸੀਂ ਪੰਥ ਦੀ ਗੱਲ ਹੀ ਨਹੀਂ ਮੰਨਦੇ ਤੁਸੀਂ ਪੰਥ ਲਈ ਗਰਮ ਬੋਲਦੇ ਮਹ ਕਿਹੜਾ ਪੰਥ ਪੰਥ ਕਿਹੜਾ ਫਿਰ ਗੱਲ ਆਈ ਜਾਨੀ ਕਿ ਜੋ ਭਿੰਡਰਾਂ ਵਾਲਾ ਕਹਿੰਦਾ ਉਹ ਪੰਥ ਹੈ ਔਰ ਪੰਥ ਦੇ ਇਸ ਸਰ ਤੇ ਬੈਠੇ ਆ ਜਿਹੜਾ ਇਹਨਾਂ ਦੇ ਮੁਤਾਬਕ ਗੱਲ ਕਰੇ ਉਹ ਪੰਥਕ ਹੈ ਜਿਹੜਾ ਦੀ ਗੱਲ ਨਾ ਮੰਨੇ ਨਾ ਸੁਣੇ ਉਹ ਗਦਾਰ ਹੈ ਹੁਣ ਜਿੰਨੀਆਂ ਭੇਡਾਂ ਫੇਸਬੁੱਕ ਤੇ ਚੀਕਾਂ ਮਾਰਦੀਆਂ ਨੇ ਭਾਵੇਂ ਅਮਰਤਪਾਲ ਦੀਆਂ ਨੇ ਭਾਵੇਂ ਭਿੰਡਰਾਂ ਵਾਲੇ ਦੀਆਂ ਨੇ ਭਾਵੇਂ ਸਮਝੇ ਤਾਂ مانਦੀਆਂ ਨੇ ਭਾਵੇਂ ਦੀਪ ਸਿੱਧੂ ਦੀਆਂ ਨੇ ਇਹਨਾਂ ਕੋਲ ਕੋਈ ਦਲੇ ਨਹੀਂ ਬਸ ਇੱਕ ਕੋਈ ਰਟ ਲਾਈ ਹੋਈ ਹੈ ਸਾਨੂੰ ਆਜ਼ਾਦੀ ਚਾਹੀਦੀ ਹੈ ਅਸੀਂ ਗੁਲਾਮ ਸਾਨੂੰ ਖਾਲਸਾ ਚਾਹੀਦਾ ਬਸ ਆ ਰਟਲਾਈ ਹੋਏ ਇਹਨਾਂ ਨੇ ਜਦੋਂ ਕੋਈ ਯੋਗਤਾ ਦੀ ਗੱਲ ਕਰੋਗੇ ਉਦੋਂ ਪੱਲੇ ਕੱਖ ਨਹੀਂ ਜਿਹਨੇ ਮੈਨੂੰ ਕੱਲ ਫੋਨ ਕੀਤਾ ਮੈਨੂੰ ਪੁੱਛ ਲਿਆ ਮੈਂ ਕਿ ਜਬੀ ਸਾਬ ਪੜਦੇ ਹੋਨੇ ਹੋ ਕਹਿੰਦਾ ਹਾਂ ਮੈਂ ਕਿ ਪੰਜਵੀਂ ਪੜ੍ਹਦੀ ਦੇ ਅਰਥ ਕਰ ਸਕਦੇ ਹਾਂ ਕਹਿੰਦਾ ਮੈਂ ਕੀ ਗੱਲ ਕਰਦਾ ਤੂੰ ਬਾਣੀ ਦੀ ਗੱਲ ਕਰੀ ਜਾਣਾ ਤੂੰ ਦੇਖੋ ਕਰਤੂਤ ਇਹਨਾਂ ਦੀ ਭਿੰਡਰਾਂ ਵਾਲੀ ਦੀ ਗੱਲ ਕਰੋ ਬੰਦੇ ਮਾਰਨ ਦੀ ਗੱਲ ਕਰੋ ਫਿਰ ਤੈਨੂੰ ਠੀਕ ਹੈ ਜੋ ਬਾਣੀ ਦੀ ਗੱਲ ਕਰਨੀ ਹੈ ਫਿਰ ਕੋਹਾਂ ਦੂਰ ਨਹੀਂ ਕਹਿੰਦੇ ਜੋ ਸਾਡੇ ਸੰਨ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਨਾ ਉਹ ਸਹੀ ਹੈ ਜੇ ਲਾਸਟ ਵਿੱਚ ਤੁਹਾਨੂੰ ਮੈਂ ਕਹਾਂ ਨਾ ਇਹ ਉਹ ਬੰਦੇ ਐ ਜਿਹੜੇ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂ ਵਾਲੇ ਨੂੰ ਇਹ ਦੇਖਦੇ ਆ। ਜਾਨਕਿ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਦੀ ਉਹ ਨਹੀਂ ਕਹਿ ਲਈਏ ਸਮਝ ਜਾਂ ਓਡੀ ਵੱਡੀ ਪ੍ਰਾਪਤੀ ਜਾਂ ਓਡਾ ਵੱਡਾ ਸਥਾਨ ਕਹਿ ਲਈਏ। ਜਾਨਕਿ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲੰਗੀਧਰ ਸੱਚੇ ਪਾਸ਼ਾ ਕੁਝ ਵੀ ਨਹੀਂ। ਇਹਨਾਂ ਦੀ ਨਜ਼ਰ ਵਿੱਚ ਕੇਵਲ ਪਿੰਡਾਂ ਵਾਲਾ ਅਜਿਹੇ ਹੋਣ ਵਾਲੇ ਕਿਹੜਾ ਹੈ ਇਹਦੀ ਨਜ਼ਰ ਵਿੱਚ ਅਮਰਤਪਾਲ ਹੈ ਬਸ ਜਦ ਕਿ ਗੁਰੂ ਸਾਹਿਬ ਦੇ ਨਾਲ ਇਹਨਾਂ ਚੋਲਿਆਂ ਵਾਲੇ ਦਾ ਕੋਈ ਮਤਲਬ ਨਹੀਂ ਕੋਈ ਲਾਗਾ ਦੇ ਗਾੜੇ ਬਸ ਸਾਡੇ ਪਿੰਡਾਂ ਵਾਲੇ ਆਹ ਕਹਿੰਦੇ ਸੀ ਸਾਡੇ ਪਿੰਡਾਂ ਵਾਲੇ ਨੇ ਆਹ ਕਿਹਾ ਤੇ ਹੁਣ ਅਮਰਤਪਾਲ ਦੀਆਂ ਭੇਡਾਂ ਵੀ ਇਹੀ ਚੇਕੇ ਜਾਂਦੀਆਂ ਨੇ ਭਾਈ ਸਭ ਜਿੱਤ ਗਏ ਭਾਈ ਸਾਹਿਬ ਹੈ ਕਰਨਗੇ ਭਾਈ ਸਾਹਿਬ ਨਸ਼ਿਆਂ ਤੋਂ ਰੋਕ ਦੇਣਗੇ ਜਿਹੜੇ ਕਿ ਆਹ ਗੱਲਾਂ ਜਿਹੜੀਆਂ ਉਹਨਾਂ ਦੀਆਂ ਨਾ ਜੇ ਤੁਸੀਂ ਦਲੀਲ ਨਾਲ ਗੱਲ ਕਰੋਗੇ ਬਾਣੀ ਦੀ ਗੱਲ ਕਰੋਗੇ ਬਿਲਕੁਲ ਨਹੀਂ ਗੱਲ ਸੁਣਦੇ ਬਿਲਕੁਲ ਵੀ ਜਿਹੜੇ ਨੇ ਕੱਲ ਮੈਨੂੰ ਫੋਨ ਕੀਤਾ ਸੀ ਜਦੋਂ ਮੈਂ ਕਿਹਾ ਮੈਂ ਕਹਿੰਦਾ ਜਬੀ ਸਾਡੀ ਪਨੀਰ ਪਰਦੇ ਅਰਥ ਕਰ ਸਕਦੇ ਹੋ ਮੈਨੂੰ ਕਹਿੰਦਾ ਗਿਆਨੀ ਜੀ ਤੁਸੀਂ ਤਾਂ ਹੋਰ ਪਾਸੇ ਗੱਲਾਂ ਲੈ ਜਾਂਦੇ ਹੋ ਸਾਡੇ ਗੱਲ ਤਾਂ ਸੁਣਦੇ ਨਹੀਂ ਜਣ ਕੇ ਜਿਹੜੀ ਗੱਲ ਇਹ ਕਹਿੰਦੇ ਨੇ ਵੀ ਭਿੰਡਰਾਂ ਵਾਲਾ ਆਹ ਕਹਿੰਦਾ ਸੀ ਅਮਰਤਪਾਲ ਨੇ ਆਹ ਕੀਤਾ ਹੈ ਉਹ ਗੱਲ ਸੁਣ ਲੋ ਤਾਂ ਫਿਰ ਬੰਦਾ ਪੰਥਕ ਹੈ ਜਿਹਨੇ ਗੱਲ ਤੋਂ ਕੋਈ ਠੁਕਰਾ ਦੇ ਗੁਰੂ ਸਾਹਿਬ ਦੀ ਗੱਲ ਕਰੇ ਜਾਂ ਕਹੇ ਮੇਰੀ ਆਪਣੀ ਵਿਚਾਰਧਾਰਾ ਉਹ ਨਹੀਂ ਕਹਿੰਦੇ ਮੰਨਦੇ ਅਸੀਂ ਬਸ ਜਿਹੜਾ ਇਹਨਾਂ ਨੂੰ ਕਵੇ ਵੀ ਹਥਿਆਰ ਚੱਕ ਲੋ ਹਾਲਾਂਕਿ ਇਹ ਆਪ ਨਹੀਂ ਚੱਕਦੇ ਲੋਕਾਂ ਨੂੰ ਹਥਿਆਰ ਚ ਕਾਉਂਦੇ ਆ ਆਪ ਨਹੀਂ ਢੱਕਾ ਤੋੜਦੇ ਜੋ ਕੁਝ ਕਰਨਗੇ ਲੋਕ ਕਰਨਗੇ ਆ ਤੁਸੀਂ ਦੇਖ ਹੀ ਲਿਆ ਹੁਣ ਗੁਲਵਿੰਦਰ ਕੌਰ ਪੰਜਾਬ ਦੇ ਸ਼ੇਰ ਨੇ ਇਹਨੇ ਥੱਪੜ ਮਾਰਤਾ ਇੱਕਦਮ ਇਹਨੂੰ ਅੱਜ ਹੀ ਫੋਨ ਆਇਆ ਕਹਿੰਦਾ ਜੇ ਮੈਂ ਥੱਪੜ ਮਾਰ ਦਿਆਂ ਕੰਗੜਾ ਰਣੋ ਦੇ ਮੈਂ ਕਿਹਾ ਸੀ ਨਾ ਮੈਂ ਖਾਬੇ ਨਾਲ ਵਰਦੀ ਤੋਂ ਥੱਪੜ ਮਾਰਿਆ ਉਹਨੇ ਆ ਵਰਦੀ ਪਾ ਕੇ ਥੱਪੜ ਮਾਰਿਆ ਬਿਨਾਂ ਵਰਦੀ ਤੋਂ ਮਾਰ ਕੇ ਦੇ ਸੀ ਕਹਿੰਦਾ ਮੈਂ ਮਾਰ ਦਿੰਦਾ ਇਹਨੂੰ ਪਹਿਲਾਂ ਭੇਡਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਦੇ ਵਰਦੀ ਪਾਈ ਸੀ ਤਾਂ ਉਹ ਸਾਹਮਣੇ ਆ ਗਈ ਨਹੀਂ ਆਲਾ ਲਵੇ ਲੱਗਣ ਦਿੰਦਾ ਜਣ ਕੇ ਜਿੰਨਾ ਗੁੰਡਾਗਰਦੀ ਇਹ ਲੋਕ ਕਰਦੇ ਨੇ ਨਾ ਇਹ ਸਾਰੇ ਭਿੰਡਰਾਂ ਵਾਲਿਆਂ ਦੀ ਦੇਣ ਹੈ ਮੈਂ ਸ਼ਰਯਾਮ ਕਹਿਣਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਭਿੰਡਰਾਂ ਵਾਲਾ ਸਾਡੇ ਸਾਡਾ ਕੁਝ ਨਹੀਂ ਲੱਗਦਾ ਤੇ ਨਾ ਹੀ ਅਸੀਂ ਮੰਨਦੇ ਭਿੰਡਰਾਂ ਵਾਲੇ ਨੂੰ ਇਹ ਸਾਰੇ ਭੇਡਾਂ ਨੇ ਪੰਜਾਬ ਨੂੰ ਅੱਗ ਲਾਉਣ ਵਾਲੀਆਂ ਕਤੀੜਾਂ ਨੇ ਮੈਂ ਤਾਂ ਗੱਲ ਕੀਤੀ ਹੈ ਜਾਨੀ ਕਿ ਜੇ ਇਹਨਾਂ ਦੀ ਗੱਲ ਮੰਨੋਗੇ ਫਿਰ ਤੁਸੀਂ ਪੰਥ ਕੋ ਜੇ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਦੇ ਫਿਰ ਤੁਸੀਂ ਗद्दार ਹੋ ਜਿਹੜਾ ਇਹ ਗਾਲੇ-ਗਲੋਚ ਕਰਦੇ ਨੇ ਇਹ ਸ਼ਰਮ ਮੇਰੀ ਵੀਡੀਓ ਸੁਣ ਲਿਆ ਕਰੋ ਉਹਦੇ ਨਾਲੇ ਤੁਸੀਂ ਦੇਖ ਲਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ